ਦੂਜੀ ਗੱਲ ਆਇਆ ਕਰਨ ਔਜਲੇ ਵਾਲੀ। ਕਰਨ ਔਜਲੇ ਨੇ ਸਾਫ਼ ਤੌਰ ਤੇ ਕਿਹਾ, ਆਈ I am mother fucker.
ਹੂੰ
ਜਗਜੀਤ ਸਿੰਘ, ਸਾਡੀ ਸਾਡੀ ਬੁੱਧੀ ਇੰਨੀ ਕੁ ਮਤਲਬ ਕਿ ਜਰਜਰੀ ਹੋ ਗਈ, ਇੰਨੀ ਕੁ ਕੰਗਾਲ ਹੋ ਗਏ ਸੀ ਬੌਧਿਕ ਤੌਰ ਦੇ ਉੱਤੇ। ਮੈਨੂੰ ਮੁੰਡੇ ਫੋਨ ਕਰ ਰਹੇ ਆ, ਤਿੰਨ ਮੁੰਡਿਆਂ ਦਾ ਮੈਨੂੰ ਫੋਨ ਆਇਆ। ਇੱਕ ਤਾਂ ਬਾਹਰਲਾ ਹੀ ਕੋਈ ਬੋਰਨ ਸੀਗਾ, ਜੰਪਲ ਸੀ ਬਾਹਰਲਾ ਹੀ। ਉਹ ਕਹਿੰਦਾ, ਬਾਈ ਮੇਰੀ ਵੀਹ ਕੁ ਸਾਲ ਉਮਰ ਆ, ਮੈਂ ਇੱਥੇ ਹੀ ਜੰਮਿਆ ਤੇ ਮੈਂ ਤੇਰੀ ਬਹੁਤ ਇੱਜ਼ਤ ਕਰਦਾ, ਪਰ ਤੂੰ ਆਹ ਗੱਲ ਨਹੀਂ ਬੋਲਣੀ।
ਹੂੰ
ਮੈਂ ਕੀ ਹੋ ਗਿਆ? ਕਹਿੰਦਾ ਕਰਨ ਔਜਲੇ ਨੇ ਤਾਂ ਬਾਈ ਇੱਕ ਸਲੈਗ ਕੋਈ ਹੋਣਾ ਅੰਗਰੇਜ਼ਾਂ ਦਾ, ਉਹ ਉਹ ਵਰਤਿਆ। ਕਹਿੰਦਾ ਜਿਵੇਂ ਆਪਾਂ ਮਾਨ ਨਾਲ ਕਹਿੰਦੇ ਆ ਹਨਾ, ਕਹਿੰਦਾ ਉਹ ਚੀਜ਼ ਵਰਤੀ ਹੈ।
ਹੂੰ
ਮੈਂ ਕਿਹਾ ਯਾਰ ਗੱਲ ਸੁਣੋ, ਜੇ ਅੰਗਰੇਜ਼ਾਂ ਦਾ ਇੱਕ ਸਲੈਗ ਆ, ਅੰਗਰੇਜ਼ਾਂ ਦੀ ਕੋਈ ਇਸ ਤਰ੍ਹਾਂ ਦੀ ਇਹ ਕੋਈ ਅੰਗਰੇਜ਼ ਆਪਦੇ ਬੋਲੀ ਦੇ ਵਿੱਚ ਮਾਨ ਵਾਲੀ ਗੱਲ ਕਹਿੰਦੇ ਹੋਣੇ ਆ ਮੰਨ ਲਓ, ਤਾਂ ਮੈਂ ਕਿਹਾ ਮੇਰੀ ਗੱਲ ਸੁਣ ਲਾ, ਫਿਰ ਗੀਤ ਅੰਗਰੇਜ਼ੀ ਚ ਗਾਇਆ ਜਾ ਸਕਦਾ ਸੀ, ਅੰਗਰੇਜ਼ਾਂ ਨੂੰ ਸੁਣਾ ਦਿੰਦੇ, ਬਾਕੀ ਗੀਤ ਕਿਉਂ ਹੈਗਾ? ਤਾਂ ਮੈਂ ਉਸ ਮੁੰਡੇ ਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਕਰਨ ਔਜਲਾ ਇਹ ਗੱਲ ਕਹਿੰਦਾ ਵੀ ਮੈਂ ਮਾਂ ਚੋਦ ਗੱਭਰੂ ਪੰਜਾਬ ਦਾ।
ਹੂੰ
ਮੈਂ ਕਿਹਾ ਤੂੰ ਆਵਦੀ ਮਾਂ ਕੋਲ ਖੜ ਕੇ ਇੱਕ ਵਾਰੀ ਉਹਦੇ ਮੂਹਰੇ ਜਾ ਕੇ ਕਹਿ ਦੀਂ ਵੀ ਬੇਬੇ ਜਾਂ ਮਾਂ ਜੋ ਵੀ ਤੂੰ ਕਹਿਣਾ ਵੀ ਮੈਂ ਮਾਂ ਚੋਦ ਗੱਭਰੂ ਆ, ਕਿਹਦੀ ਮਾਂ ਚੋਦ ਇਹ ਵੀ ਪੁੱਛ ਲਈ ਆਵਦੀ ਮਾਂ ਨੂੰ। ਮਾਂ ਜੇ ਤੇਰੀ ਮਾਂ ਨੇ ਕਹਿਤਾ ਵੀ ਹਾਂ ਪੁੱਤ ਤੂੰ ਠੀਕ ਹੈ, ਮੈਂ ਕਿਹਾ ਮੈਂ ਤਾਂ ਤੇਥੋਂ ਮਾਫੀ ਮੰਗ ਲੂੰਗਾ ਯਾਰ।
ਹੂੰ
ਗੱਲ ਦਾ ਦੇਖ ਲਓ ਪਤੰਦਰੋਂ ਕਿੱਧਰ ਨੂੰ ਤੁਹਾਨੂੰ ਲਿਜਾ ਰਹੀ ਆ ਯਾਰ। ਮੈਂ ਫਿਰ ਉਹਨੂੰ ਹੋਰ ਗੱਲ ਕਹੀ, ਇੱਕ ਸੱਚ ਹੋਰ ਫੋਨ ਆ ਗਿਆ, ਉਹੀ ਗੱਲ ਜਿਹੜੀ ਬੌਧਿਕ ਤੌਰ ਤੇ ਮੈਂ ਗੱਲ ਕਰਦਾ।
ਹੂੰ
ਉਹ ਮੈਨੂੰ ਕਹਿੰਦਾ, ਕਹਿੰਦਾ ਬਾਈ ਯਾਰ ਤੂੰ ਹੀ ਕਹੀ ਜਾਂਦਾ ਆਈ ਮਦਰ ਫੱਕਰ, ਆਈ ਮਦਰ ਫੱਕਰ, ਵੀ ਮਾਂ ਚੋਦ ਗੱਭਰੂ ਕਹਿੰਦਾ। ਉਹ ਤਾਂ ਯਾਰ ਕਹਿੰਦਾ ਮੁੱਛ ਫੁੱਟ ਗੱਭਰੂ ਕਹਿੰਦਾ। ਉਹ ਮੈਂ ਸੁਣ ਤਾਂ ਲੈ ਭੜੂਗਾ ਧਿਆਨ ਨਾਲ ਕਹਿੰਦਾ ਕੀ ਆ, ਦੇਖ ਤਾਂ ਲੈ, ਇਹੋ ਜਿਹਾ ਤੁਸੀਂ ਗੀਤ ਸੁਣਦੇ ਹੋ। ਮੈਂ ਕਿਹਾ ਫਿਰ ਫਿਰ ਹੋਰ ਗੱਲ ਕਹਿੰਦਾ, ਫਿਰ ਮੈਂ ਉਹਨੂੰ ਕਿਹਾ, ਮੈਂ ਯਾਰ ਗੱਲ ਸੁਣੋ, ਤੁਸੀਂ ਗੱਲ ਕਰਦੇ ਹੋ ਅੰਗਰੇਜ਼ਾਂ ਦਾ ਸਲੈਗ ਆ ਫਲਾਨਾ ਢਿਮਕਾ, ਮੈਂ ਜੇ ਅੰਗਰੇਜ਼ਾਂ ਵਾਲੀ ਤੁਸੀਂ ਗੱਲ ਕਰਦੇ ਹੋ, ਫਿਰ ਅੰਗਰੇਜ਼ਾਂ ਦਾ ਸਾਲਾ ਇਹ ਵੀ ਸਲੈਗ ਆ, ਅੰਗਰੇਜ਼ ਦਾ ਸਾਰਾ ਪਰਿਵਾਰ ਟੱਬਰ ਘਰੇ ਬੈਠਾ ਹੁੰਦਾ, ਕੁੜੀ ਦਾ ਪਿਓ ਵੀ, ਮਾਂ ਵੀ, ਭਰਾ ਵੀ, ਭੈਣ ਵੀ, ਹੋਰ ਵੀ ਚਾਚੇ ਤਾਏ ਜਿਹੜੇ ਵੀ ਹੁੰਦੇ ਅੰਗਰੇਜ਼ਾਂ ਦੇ।
ਹੂੰ
ਮੈਂ ਕਿਹਾ ਕੁੜੀ ਦਾ ਸੱਜਣ ਆਉਂਦਾ ਬਾਹਰੋਂ ਤੇ ਸਾਰਿਆਂ ਦੇ ਸਾਹਮਣੇ ਬੁੱਲਾਂ 'ਚ ਬੁੱਲ ਗੱਡ ਦਿੰਦਾ। ਮੈਂ ਕਿਹਾ ਇਹ ਵੀ ਫਿਰ ਅੰਗਰੇਜ਼ਾਂ ਦਾ ਇਹ ਵੀ ਬਣਾ ਲਓ ਯਾਰ। ਮੈਂ ਸੋਨੂੰ ਸੋਡਾ ਸਮਾਜ ਇਹ ਇਜਾਜ਼ਤ ਦਿੰਦਾ?
ਹੂੰ
ਹਰ ਸਮਾਜ ਦੇ ਕਾਇਦੇ ਕਾਨੂੰਨ ਹੁੰਦੇ ਆ, ਉਹਦਾ ਇੱਕ ਦਾਇਰਾ ਹੁੰਦਾ, ਉਹਦੀਆਂ ਇੱਕ ਸੀਮਾਵਾਂ ਹੁੰਦੀਆਂ ਨੇ।
ਹੂੰ
ਇਹ ਥੋੜੇ ਤੁਸੀਂ ਜੋ ਮਰਜ਼ੀ ਆ ਮੂੰਹ 'ਚ ਚੱਕ ਕੇ ਬਕ ਦਿਓਗੇ ਯਾਰ।
ਹੂੰ ਹੂੰ
ਇਸ ਕਰਕੇ ਅੱਛਾ, ਇਸ ਇਸ ਤੋਂ ਪਹਿਲਾਂ ਹੁਣ ਤੁਸੀਂ ਹੋਰ ਸੁਣ ਲਓ, ਉਹ ਜਿਹੜਾ ਹਨੀ ਸਿੰਘ,
ਹੂੰ ਰੈਪਰ ਜਿਹੜਾ ਹੂੰ
ਜੋ ਜੋ ਹਨੀ ਰੈਪਰ ਜਾ, ਉਹਨੇ ਵੀ ਇੱਕ ਗੀਤ ਗਾਇਆ ਸੀ, ਪਤਾ ਨਹੀਂ I am mother fucker, ਪਤਾ ਨਹੀਂ ਮਿਲੇਨੀਅਰ, ਪਤਾ ਨਹੀਂ ਇਹੋ ਜਿਹਾ ਕੋਈ ਗੀਤ ਸੀ ਉਹਦਾ।
ਹੂੰ
ਉਹ ਵੀ ਗਾਲਾਂ, ਕਲਾਕਾਰ ਇਹ ਨਹੀਂ ਹੋਰ ਨੇ ਬਹੁਤ ਗਾਲਾਂ ਕੱਢੀਆਂ ਕਲਾਕਾਰਾਂ ਨੇ।
ਪਰ ਪਰ ਮੇਰੇ ਤੇ ਇੱਕ ਸਵਾਲ ਬਣਦਾ ਵੀ ਉਹ ਗਾਲਾਂ ਕੱਢ ਰਹੇ ਨੇ, ਸਾਡੇ ਲੋਕ ਸੁਣ ਰਹੇ ਨੇ।
ਨਹੀਂ, ਉਹ ਹੋਰ ਸੁਣ, ਉਹ ਹੋਰ ਜਿਵੇਂ ਮੇਰੀ ਗੱਲ ਪੂਰੀ ਹੋਣ ਦੇ ਬਾਈ।
ਉਹ ਇੱਕ ਗੱਲ ਕਹਿ ਰਿਹਾ ਸੀਗਾ ਆਪਣਾ, ਹਾਂ ਤੁਸੀਂ ਸੁਣੀ ਹੋਣੀ ਆ, ਕਹਿੰਦਾ ਮੈਂ ਪੰਜਾਬੀ ਨੌਜਵਾਨ ਦੇ ਨਸ਼ਿਆਂ ਦੇ ਵਿੱਚ ਨਸ਼ਾ ਭਰ ਦੇਣਾ।
ਉਹਨੇ ਇੰਟਰਵਿਊ ਦੇ ਵਿੱਚ ਇੱਕ ਪੋਡਕਾਸਟ 'ਚ ਗੱਲ ਕੀਤੀ ਆ।
ਹੈਰਾਨੀ ਜਿਹੀ ਗੱਲ ਆ ਯਾਰ, ਇਹ ਸਾਨੂੰ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਆ, ਪਤਾ ਨਹੀਂ ਕਿੱਧਰ ਨੂੰ ਲਈ ਜਾਂਦੇ ਆ। ਅਸੀਂ ਇਹਨਾਂ ਦੇ ਮਗਰ ਕਮਲਿਆਂ ਵਾਂਗੂ ਫੋਟੋਆਂ ਕਰਾਉਣ ਲਈ ਧੱਕੇ ਖਾਂਦੇ ਆ, ਸਟੇਜਾਂ ਤੋਂ ਕਿੰਨੇ ਮੁੰਡਿਆਂ ਨੂੰ ਧੱਕੇ ਮਾਰ ਮਾਰ ਕੇ ਇਹਨਾਂ ਦੇ ਬਾਉਂਸਰ ਤਾਰਦੇ ਆ।
ਹੂੰ
ਹੱਦ ਹੈ ਯਾਰ। ਮੈਂ ਮੰਨਦਾ ਬਾਈ ਗਾਲਾਂ, ਜਗਮੀਤ ਗਾਲਾਂ ਹਰ ਬੰਦਾ ਕੱਢਦਾ, ਮੈਂ ਵੀ ਗਾਲਾਂ ਬਥੇਰੀਆਂ ਕੱਢੀਆਂ ਸੀ ਜਿੱਦੇ ਸਾਡੇ ਮਗਰ ਪੁਲਿਸ ਲੱਗੀ ਨਾਲ।
ਹੂੰ ਹਾਂ, ਮੈਂ ਉਹੀ ਕਹਿਣਾ ਵੀ ਲੋਕੀ ਕਹਿਣਗੇ ਕਿ ਲੱਖਾ ਸਮਝਾਉਂਦਾ ਤੇ ਆਪ ਤੋਂ ਉਦੋਂ ਗੰਦੀ ਤੋਂ ਗੰਦੀ ਗਾਲ ਕੱਢੀ।
ਗਾਲ ਉਹ ਗਾਲਾਂ ਜਦੋਂ ਬੰਦਾ ਲੜਦਾ ਗਾਲ ਨਿਕਲੂ ਨਿਕਲੂ,
ਹੂੰ ਲੜਾਈ ਨਹੀਂ ਹੋਣੀ।
ਮਤਲਬ ਕਿ ਸੋਨੂੰ ਜੋਸ਼ ਜਾਂ ਗੁੱਸਾ ਗਾਲ ਕੱਢੇ ਤੋਂ ਬਿਨਾਂ ਆਉਂਦਾ ਹੀ ਨਹੀਂ।
ਬਿਲਕੁਲ।
ਇਹ ਮੈਂ ਮੁੱਕਰਦਾ ਨਹੀਂ ਇਸ ਗੱਲ, ਪਰ ਮੈਂ ਸਵਾਲ ਇਹ ਕਰ ਰਿਹਾ, ਗਾਲ ਮੰਨ ਲਾ ਆਪਾਂ ਮੈਂ ਤੈਨੂੰ ਮਾਂ ਦੀ ਜਾਂ ਤੈਨੂੰ ਭੈਣ ਦੀ ਜਾਂ ਧੀ ਦੀ ਗਾਲ ਕੱਢਦਾ, ਅੱਡ ਗੱਲ ਆ। ਇਹ ਕਿਹੜੀ ਗਾਲ ਹੋਈ ਵੀ ਮੈਂ ਮਾਂ ਯਾਵਾ ਗੱਭਰੂ ਆ?
ਹੂੰ ਜਿਨ੍ਹਾਂ ਨੂੰ ਨਹੀਂ ਸਮਝ ਕੇ ਕਲੀਅਰ ਹੋ ਜਾਏ ਵੀ ਮਾਂ ਦੇ ਨਾਲ ਰਿਲੇਸ਼ਨ ਆ,
ਆਪਦੀ ਮਾਂ ਨਾਲ ਮੇਰਾ ਰਿਲੇਸ਼ਨ ਆ।
ਹੂੰ ਸੰਬੰਧ ਨਹੀਂ ਜਾਇਜ਼ ਆ।
ਇਹ ਇਹ ਕਿਸ, ਕਿਸ ਤਰ੍ਹਾਂ ਦਾ ਸਲੈਗ ਆ ਓਏ? ਹੋਣਾ ਅੰਗਰੇਜ਼ਾਂ ਦਾ ਲੱਖ ਹੋਣਾ ਯਾਰ, ਗੱਲ ਪੰਜਾਬ ਦੀ ਕਰ ਰਹੇ ਆ।
ਹਾਂ, ਜਦੋਂ ਉਹ ਆਪ ਹੀ ਕਹਿੰਦਾ ਨਾ ਕੁੜਤਾ ਚਾਦਰਾ ਪਾਉਂਦਾ, ਪਿੰਡ ਦੇ ਵਿੱਚ ਘੁੰਮਦਾ, ਆਪ ਤਾਂ ਗੱਲ ਪੰਜਾਬ ਦੀ ਕਰ ਰਿਹਾ, ਤੇ ਫਿਰ ਐਮ ਐਫ ਗੱਭਰੂ ਦਾ ਮਤਲਬ ਤਾਂ ਇਹੀ
ਉਹੀ ਉਹੀ ਇੱਕ ਉੱਥੇ ਉਸੇ ਪਿੰਡ ਦੇ ਇੱਕ ਦਸ ਸਾਲ ਦਾ ਜਵਾਕ, ਉਹ ਵੀ ਕਹੀ ਜਾਂਦਾ ਮੈਂ ਉਧਰ ਫੱਕਰ ਗੱਭਰੂ, ਉਹ ਵੀ ਜਵਾਕ, ਉਹ ਜਵਾਕ ਨੂੰ ਪਤਾ ਹੀ ਨਹੀਂ ਕੀ ਕਹਿ ਰਿਹਾ ਮੈਂ।
ਹੂੰ
ਮੈਂ ਕਹਿੰਦਾ ਸੰਗੀਤ, ਸੰਗੀਤ ਬਹੁਤ ਵੱਡੀ ਚੀਜ਼ ਆ।
ਹੂੰ
ਆਪਾਂ ਗੁਰਮੀਤ ਜਿਹੜੀ ਆਪਣੀ ਗੁਰਬਾਣੀ ਆ ਉਹ ਵੀ ਰਾਗਾਂ 'ਚ ਆ। ਸਾਡੇ ਗੁਰੂਆਂ ਨੇ ਵੀ ਸੰਗੀਤ ਦੇ ਵਿੱਚ ਸਾਡੀ ਗੁਰਬਾਣੀ ਨੂੰ ਸਾਰੀ ਨੂੰ ਮਤਲਬ ਕਿ ਉਹ ਲਿਖਿਆ ਤੇ ਗਾਇਆ ਹਨਾ।
ਜੀ। ਹੂੰ
ਸੰਗੀਤ ਰੂਹ ਦੀ ਖੁਰਾਕ ਮੰਨਿਆ ਜਾਂਦਾ।
ਹੂੰ
ਤੇ ਕੁਛ ਮਿੱਥਾਂ ਵੀ ਨੇ, ਮਿੱਥਾਂ ਜਾਂ ਪਤਾ ਨਹੀਂ ਕੀ ਹੈ, ਸੱਚ ਹੈ ਜਾਂ ਕੀ ਹੈ, ਵੀ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕਹਿੰਦਾ ਬਾਬੇ ਆਦਮ ਤੋਂ ਦੁਨੀਆ ਸ਼ੁਰੂ ਹੋਈ ਹੈ, ਵੀ ਉਦੋਂ ਪਹਿਲਾਂ ਵੀ ਇੱਥੇ ਸੰਗੀਤ ਪੈਦਾ ਹੋਇਆ।
ਜੀ।
ਅੱਜ ਵੀ ਸੰਗੀਤ ਇੱਕ ਇਹੋ ਚੀਜ਼ ਆ, ਬੰਦਾ ਅਬ ਦੇਖਦਾ ਮੈਂ ਆਮ ਤੌਰ ਤੇ ਜੇ ਉਦਾਸ ਆ ਤਾਂ ਉਦਾਸ ਕੀ ਸੁਣਦਾ ਬੰਦਾ, ਖੁਸ਼ ਆ ਤਾਂ ਬੰਦਾ ਹੋ ਜਾ ਰੋਮਾਂਟਿਕ ਕੀ ਸੁਣਦਾ, ਜੇ ਕਿਸੇ ਨਾਲ ਲੱਗੀ ਟੁੱਟੀ ਆ ਤੇ ਉਹ ਉਹੋ ਜਿਹਾ ਗੀਤ ਸੁਣਦਾ, ਜੇ ਲੱਗੀ ਆ ਤਾਂ ਉਹੋ ਜਿਹੀ ਸੁਣਦਾ।
ਹੂੰ ਹੂੰ ਗੁੱਸੇ 'ਚ ਤਾਂ ਲੜਾਈ ਝਗੜੇ ਵਾਲੇ ਸੁਣਦਾ। ਬਿਲਕੁਲ।
ਤਾਂ ਜੇ ਕਿਸੇ ਉਹੋ ਜਿਹਾ ਸੁਣਦਾ ਤਾਂ ਫਿਰ ਉਹੋ ਜਿਹੀ ਉਹਨੂੰ ਜਿਹੜੀ ਮਤਲਬ ਕਿ ਬਾਰਾਂ ਸੀ ਜਿਹੜੀਆਂ ਵੀਰ ਰਸ ਦੇ ਵਿੱਚ ਕਿਉਂ ਜਾਂ ਗਾਈਆਂ ਜਾਂਦੀਆਂ ਸੀਗੀਆਂ, ਵੀਰ ਰਸ ਦੇ ਵਿੱਚ ਇਹੋ ਜਿਹਾ ਮਤਲਬ ਕਿ ਤੁਹਾਨੂੰ ਕਰੰਟ ਭਰ ਦਿੰਦਾ, ਅੰਦਰ ਹਲੂਣਾ ਲੂੰ ਕੰਡਾ ਖੜਾ ਕਰ ਦਿੰਦਾ।
ਹੂੰ ਹੂੰ
ਅੱਜ ਵੀ ਆਪਾਂ ਬੰਦਾ ਸਿੰਘ ਬਹਾਦਰ ਦੀ ਵਾਰ ਸੁਣਦੇ ਆ ਤਾਂ ਬੰਦੇ ਦੇ ਲੂੰ ਕੰਡੇ ਖੜੇ ਹੋ ਜਾਂਦੇ ਆ, ਹਨਾ, ਖੂਨ ਖੌਲਦਾ ਬੰਦੇ ਦਾ।
ਹੂੰ
ਮੈਂ ਮੈਂ ਸੰਗੀਤ ਬਹੁਤ ਕਮਾਲ ਦੀ ਚੀਜ਼, ਸੰਗੀਤ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਯਾਰ ਸੰਗੀਤ ਤਾਂ ਬਹੁਤ ਕਮਾਲ ਆ, ਸੰਗੀਤ ਤਾਂ ਬਹੁਤ ਪਿਆਰਾ। ਇਹ ਥੋੜੀ ਯਾਰ ਗਾਲਾਂ ਕੱਢਣ ਵਾਲੇ ਮੈਂ ਤਾਂ ਹੈਰਾਨ ਆ, ਕਰਨ ਔਜਲੇ ਵਰਗੇ ਨੂੰ ਕੀ ਲੋੜ ਪੈ ਗਈ ਯਾਰ, ਤੂੰ ਤਾਂ ਬਹੁਤ ਸਥਾਪਿਤ ਕਲਾਕਾਰ ਆ, ਪਹਿਲੇ ਦੋ ਤਿੰਨ ਕਲਾਕਾਰਾਂ ਦੇ ਵਿੱਚ ਆਉਣਾ।
ਹੂੰ।
ਤੇ ਇਹ ਤਾਂ ਮੈਂ ਮੈਂ ਤਾਂ ਮੈਨੂੰ ਤਾਂ ਪਤਾ ਨਹੀਂ ਸੀਗਾ ਇਸ ਗੱਲ ਦਾ।